ਹੈਲੋ ਗਾਇਸ, ਹੈਲੋ ਹੈਲੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਪ ਕਰਦਾ ਵਧੀਆ ਹੋਣਗੇ। ਅੱਜ ਵੀਡੀਓ ਕੁਝ ਟਾਈਮ ਬਾਅਦ ਆ ਰਹੀ ਹੈ, ਕੁਝ ਟਾਈਮ ਕੀ ਮਹੀਨਾ ਕੁ ਹੋ ਗਿਆ ਹੈ ਨਾ, ਮਹੀਨੇ ਤੋਂ ਵੀਡੀਓ ਨਹੀਂ ਆਈ। ਚੱਕਰ ਇਹ ਸੀਗਾ ਕਿ ਥੋੜ੍ਹਾ ਬਿਜ਼ੀ ਚੱਲ ਰਹੇ ਸੀਗੇ ਤੇ ਐਡੀਟਿੰਗ ਦਾ ਟਾਈਮ ਨਹੀਂ ਮਿਲਿਆ, ਤੇ ਹੁਣ ਮਿਲਿਆ ਟਾਈਮ ਤੇ ਸੋਚਿਆ ਯਾਰ ਵੀਡੀਓ ਅਪਲੋਡ ਕਰ ਦਈਏ। ਮਹੀਨਾ ਡੇਢ ਮਹੀਨਾ ਹੋ ਚੱਲਿਆ, ਕੋਈ ਵੀਡੀਓ ਨਹੀਂ ਆਈ। ਤੇ ਅੱਜ ਆਪਾਂ ਆਏ ਹਾਂ ਬਹੁਤ ਹੀ ਸੋਹਣੀ ਜਗ੍ਹਾ ਤੇ ਮੋਹਾਲੀ ਸ਼ਹਿਰ ਦੇ ਵਿੱਚ, ਜੋ ਤੁਹਾਡੇ ਨਾਲ ਹਾਲੇ ਡਿਸਕਸ ਕਰਨੀ ਹੈ ਕਿੱਥੇ ਹੈ ਕਿੱਥੇ ਨਹੀਂ। ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋਵੋਗੇ ਹੈ ਨਾ, ਤੁਹਾਨੂੰ ਚੀਜ਼ਾਂ ਸਮਝ ਵੀ ਆ ਰਹੀਆਂ ਹੋਣਗੀਆਂ, ਬਟ ਕਿੱਥੇ ਇਹ ਚੀਜ਼ ਹੈਗੀ ਕਿੱਥੇ ਨਹੀਂ ਹੈਗੀ, ਤੁਹਾਨੂੰ ਸਾਰਾ ਕੁਝ ਡਿਸਕਸ ਕਰਦੇ ਹਾਂ। ਵੀਡੀਓ ਨੂੰ ਅੱਗੋਂ ਵਧਾਉਣ ਤੋਂ ਪਹਿਲਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਹੈ ਨਾ, ਬਹੁਤ ਜ਼ਰੂਰੀ ਹੈ, ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਹੀ ਅੱਗੇ ਹੋਰ ਬਹੁਤ ਵੀਡੀਓ ਦੇ ਰਿਸਪੌਂਸ ਬਹੁਤ ਵਧੀਆ ਆ ਰਿਹਾ, ਮਤਲਬ ਤੁਸੀਂ ਬਹੁਤ ਵਧੀਆ ਰਿਸਪੌਂਸ ਕਰ ਰਹੇ ਹੋ, ਕਮੈਂਟਸ ਕਰ ਰਹੇ ਹੋ ਹੈ ਨਾ, ਸਬਸਕ੍ਰਾਈਬ ਕਰ ਰਹੇ ਹੋ ਚੈਨਲ ਨੂੰ, ਤੁਹਾਡਾ ਬਹੁਤ ਬਹੁਤ thank you. ਇੱਕ ਖੁਸ਼ੀ ਹੋਰ ਦੀ ਗੱਲ ਹੈ ਕਿ 1000 ਸਬਸਕ੍ਰਾਈਬਰਸ ਵੀ ਆਪਣੇ ਹੋ ਚੁੱਕੇ ਨੇ ਹੈ ਨਾ, ਉਹ ਵੀ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ। ਤੇ ਅੱਗੇ ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ ਜ਼ਰੂਰ ਕਰੋ, ਤੇ ਤੁਹਾਡੀ ਜਿੰਨੀ ਡਿਮਾਂਡਾਂ ਹੋਣਗੀਆਂ ਆਪਾਂ ਪੂਰੀ ਕਰਾਂਗੇ, ਹੌਲੀ ਹੌਲੀ ਸਾਰਾ ਕੁਝ ਕਰਾਂਗੇ। ਤੇ ਅੱਜ ਆਪਾਂ ਡਿਸਕਸ ਕਰਦੇ ਹਾਂ ਨਵੀਂ ਵੀਡੀਓ ਬਾਰੇ, ਨਵਾਂ ਜਿਹੜਾ ਆਪਾਂ ਸ਼ੂਟ ਕਰ ਰਹੇ ਹਾਂ, ਕਿੱਥੇ ਕਰ ਰਹੇ ਹਾਂ, ਕੀ ਚੀਜ਼ ਹੈਗੀ ਹੈ, ਸਾਰਾ ਕੁਝ ਦੱਸਾਂਗੇ। ਤੇ ਗੱਲ ਇੱਦਾਂ ਹੈ ਕਿ ਆਪਾਂ ਆ ਰੱਖੇ ਹਾਂ ਅੱਜ 88 ਸੈਕਟਰ ਦੇ ਵਿੱਚ, ਮੋਹਾਲੀ ਸ਼ਹਿਰ ਦੇ ਵਿੱਚ, ਹਾਰਟ ਆਫ ਮੋਹਾਲੀ ਜਿਹਨੂੰ ਕਹਿੰਦੇ ਨਾ ਆਪਾਂ, ਉੱਥੇ ਆਪਾਂ ਪਹੁੰਚ ਚੁੱਕੇ ਹਾਂ 88 ਸੈਕਟਰ ਦੇ ਵਿੱਚ। ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਦਿਖਾਈ ਸੀਗੀ, ਸ਼ੂਟ ਕੀਤੀ ਸੀ, ਉਹ ਸੀਗੀ 89 ਸੈਕਟਰ ਦੀ। ਤੇ 88 ਸੈਕਟਰ ਦੇ ਤੁਹਾਨੂੰ ਹੀਰੋ ਹੋਮਸ ਦਿਖਾਏ ਸੀਗੇ, ਜੋ ਨਵੀਂ ਸੁਸਾਇਟੀ ਬਣ ਰਹੀ ਸੀਗੀ। ਇਹ 88 ਸੈਕਟਰ ਦੀ ਮਾਰਕੀਟ ਹੈ, ਸਰਕਾਰੀ ਮਾਰਕੀਟ, ਸਰਕਾਰੀ ਬੂਥ, ਜਿੱਥੇ ਆਲਮੋਸਟ ਮੈਂ ਕਹਿੰਦਾ 20 ਗਜ ਜਾਂ 25 ਗਜ ਦੇ ਆਪਣੇ ਬੂਥ ਹੋਣਗੇ ਹੈ ਨਾ। ਇਹ ਉਹ ਜਗ੍ਹਾ ਹੈਗੀ ਆ। ਇਹ 88 ਸੈਕਟਰ ਕਿੱਥੇ ਕਰਕੇ ਪੈਂਦਾ ਹੈ ਨਾ, ਮੈਂ ਤੁਹਾਨੂੰ ਪਹਿਲਾਂ ਵੀ ਹੀਰੋ ਹੋਮਸ ਜਦ ਉਹ ਬਣ ਰਿਹਾ ਸੀ ਤਦ ਵੀ ਦੱਸਿਆ ਸੀਗਾ ਨਾ। ਪਿੱਛੇ ਸੁਸਾਇਟੀ ਦੇਖ ਰਹੇ ਹੋ, ਉਹ ਪਿੱਛੇ ਲੰਬਾ ਟਾਵਰ ਜਿਹੜਾ ਹੈਗਾ, ਇਹ ਹੀਰੋ ਹੋਮਸ ਦਾ ਹੀ ਆ। ਇਹਦੇ ਜਿਹੜੇ ਨਾਲ ਦੇਖ ਰਹੇ ਹੋ ਨਾ, ਉਹ ਬਣ ਰਹੀ ਬਿਲਡਿੰਗ ਜਿੱਥੇ ਕੰਸਟਰਕਸ਼ਨ ਦਿਖ ਰਹੀ ਹੈ। ਇਹਦਾ ਪਹਿਲਾਂ ਮੈਂ ਸ਼ੂਟ ਕੀਤਾ ਸੀਗਾ, ਤੁਹਾਨੂੰ ਇਹਦੇ ਬਾਰੇ ਦੱਸਿਆ ਸੀਗਾ ਕਿ ਇਹ ਫਲੈਟ ਵਿਕ ਰਹੇ ਨੇ ਤੇ ਇਹਦੇ ਨਾਲ ਹੀ ਬਿਲਕੁਲ ਮਾਰਕੀਟ ਬਣ ਰਹੀ ਹੈ। ਬਹੁਤ ਸੋਹਣੀ ਮਾਰਕੀਟ ਬਣੀ ਹੈ, ਬਣ ਗਈ ਹੈ। ਤੁਸੀਂ ਪਿੱਛੇ ਦੇਖ ਲਿਓ, ਮਾਰਕੀਟ ਪੂਰੀ ਤਿਆਰ ਹੈ, ਸੜਕਾਂ ਸੁੜਕਾਂ ਪੂਰੀਆਂ ਬਣ ਰੱਖੀਆਂ ਨੇ, ਪੂਰੀ ਪਾਰਕਿੰਗ ਖੁੱਲ੍ਹੀ ਹੈ। ਬਟ ਹਾਲੇ ਮਾਰਕੀਟ ਇਸ ਕਰਕੇ ਨਹੀਂ ਚੱਲ ਰਹੀ ਕਿਉਂਕਿ ਇੱਥੇ ਹਾਲੇ ਆਵਾਜਾਈ ਘੱਟ ਹੈ। ਪਿੱਛੇ ਤੁਸੀਂ ਸੁਸਾਇਟੀ ਦੇਖ ਹੀ ਰਹੇ ਹੋ, ਤੁਹਾਡੇ ਸਾਹਮਣੇ ਦਿਖ ਹੀ ਰਹੀ ਹੈ, ਹੈ ਨਾ, ਉਹ ਵੀ ਪੂਰਾ ਅਪਾਰਟਮੈਂਟ ਸੁਸਾਇਟੀ ਹੈ। ਇੱਥੇ ਹੁਣ ਕਾਫੀ ਆਵਾਜਾਈ ਹੋਣ ਵਾਲੀ ਆ ਥੋੜ੍ਹੇ ਟਾਈਮ ਤੱਕ। ਕਾਫੀ ਲੋਕੀ ਮਤਲਬ ਇੱਥੇ ਘਰ ਬਣਾ ਰਹੇ ਹੈ, ਡਿਵੈਲਪਡ ਏਰੀਆ ਹੋ ਰਿਹਾ। ਤੁਸੀਂ ਇਸ ਪਾਸੇ ਵੀ ਮੇਰਾ ਦੇਖ ਸਕਦੇ ਹੋ ਆਹ ਚੀਜ਼, ਪਿੱਛੇ ਕੋਠੀਆਂ ਤਿਆਰ ਹੋ ਰਹੀਆਂ ਨੇ ਤੇ ਆਉਣ ਵਾਲੇ ਟਾਈਮ 'ਚ ਬਹੁਤ ਜ਼ਿਆਦਾ ਡਿਵੈਲਪਮੈਂਟ ਇੱਥੇ ਹੋ ਜਾਣੀਆਂ ਨੇ। ਸਾਰੀ ਬਹੁਤ ਵੱਡੀ ਵੱਡੀਆਂ ਨੇ, 400 ਗਜ, 500 ਗਜ ਦੀ ਕੋਠੀਆਂ ਨੇ।
ਮਤਲਬ ਤੁਸੀਂ ਸੋਚ ਲਓ ਜੇ 400 ਗਜ, ਮਤਲਬ ਲਗਾ ਲਓ ਕਿ ਆਪਣਾ 4500 ਸਕੁਏਅਰ ਫੁੱਟ ਤੇ 3600 ਸਕੁਏਅਰ ਫੁੱਟ, ਇੰਨੇ ਫੁੱਟ ਦੀ ਕੋਠੀਆਂ ਬਣ ਰਹੀਆਂ ਨੇ ਤੇ ਓਬਵੀਅਸ ਹੈ ਕਿ ਲੋਕ ਵਧੀਆ ਵਧੀਆ ਇੱਥੇ ਆਉਣਗੇ ਤੇ ਅਗਰ ਉਹਨਾਂ ਨੂੰ ਸਮਾਨ ਚਾਹੀਦਾ ਹੋਊਗਾ ਤਾਂ ਇੱਥੇ ਹੀ ਲੈਣਗੇ, ਕਿਉਂਕਿ ਇਹੀ ਨੀਅਰ ਬਾਏ ਮਾਰਕੀਟ ਪੈਂਦੀ ਹੈ 88 ਸੈਕਟਰ ਦੀ। ਤੇ ਲੋਕਾਂ ਨੇ ਇੱਥੇ ਹੀ ਜੋ ਵੀ ਆਪਣਾ ਸਮਾਨ ਖਰੀਦਣਾ ਡੇਲੀ ਯੂਸ ਵਾਲਾ, ਉਹ ਇੱਥੋਂ ਹੀ ਖਰੀਦਣਗੇ। ਤੇ ਪਿੱਛੇ ਵੀ ਇੱਥੋਂ ਵੀ ਦੇਖੋ ਪਾਰਕਿੰਗ ਦੀ ਮਤਲਬ ਜਗ੍ਹਾ ਹੈਗੀ, ਇੱਥੋਂ ਵੀ ਐਂਟਰੀ ਹੈਗੀ ਹੈ। ਤੇ ਉਹ ਪਿੱਛੇ ਸੁਸਾਇਟੀ ਆਲਰੇਡੀ ਬਣ ਚੁੱਕੀ ਹੈ, ਉੱਥੋਂ ਵੀ ਤੁਸੀਂ ਪਿੱਛੇ ਪਾਰਕਿੰਗ ਦੇਖ ਰਹੇ ਹੋ, ਉੱਥੋਂ ਵੀ ਹੈਗੀ ਹੈ। ਤੇ ਮਤਲਬ ਬਹੁਤ ਵਧੀਆ ਸਰਕਾਰ ਨੇ ਚੀਜ਼ਾਂ ਬਣਾਈਆਂ ਨੇ, ਸੋਚ ਸਮਝ ਕੇ ਬਣਾਈ ਹੈ, ਕਿਉਂਕਿ ਪਾਰਕਿੰਗ ਦੀ ਬੜੀ ਦਿੱਕਤ ਰਹਿੰਦੀ ਹੈ। ਮਾਰਕੀਟ ਤਿਆਰ ਕੀਤੀ ਹੈ, ਨਾਲ ਹੀ ਇਹਨਾਂ ਨੇ ਪਾਰਕਿੰਗ ਤਿਆਰ ਕੀਤੀ ਹੈ, ਬਹੁਤ ਵਧੀਆ। ਆਓ ਆਪਾਂ ਹੁਣ ਥੋੜ੍ਹਾ ਬਹੁਤ ਓਵਰਵਿਊ ਕਹਿੰਦੇ ਹਾਂ। ਹਾਲੇ ਇੱਥੇ ਜਿਹੜੇ ਬੂਥ ਹੈਗੇ ਆ, ਖਾਲੀ ਹੈ। ਇਹ ਦੁਬਾਰਾ ਮੈਂ ਤੁਹਾਨੂੰ ਇਹ ਗੱਲ ਫੇਰ ਕਰ ਦਿੰਦਾ ਆਪਣੀ ਵੀਡੀਓ ਦੇ ਵਿੱਚ, ਇਹ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਹੈ, ਕੋਈ ਉਹ ਨਹੀਂ ਹੈਗਾ, ਕੋਈ ਸਪਾਂਸਰਸ਼ਿਪ ਨਹੀਂ ਹੈ ਹਾਲੇ, ਸਿਰਫ ਜਸਟ ਤੁਹਾਡੇ ਫਾਇਦੇ ਵਾਸਤੇ, ਕਿਉਂਕਿ ਉਹ ਬਹੁਤ ਲੋਕਾਂ ਦੇ ਕਮੈਂਟ ਆ ਰਹੇ ਸੀਗੇ ਕਿ ਸਾਨੂੰ 15,000 ਤੱਕ ਕੋਈ ਦੁਕਾਨ ਦੱਸੋ, ਸਾਨੂੰ ਕੋਈ ਇੰਨੇ ਤੱਕ ਦੱਸੋ, ਕੋਈ ਇੰਨੇ ਦਾ ਦੱਸੋ, ਜੋ ਵੀ ਹੈਗਾ ਨਾ। ਤੇ ਮੈਂ ਉਹਨਾਂ ਵਾਸਤੇ ਲੈ ਕੇ ਆਇਆ ਜਿਨ੍ਹਾਂ ਨੇ ਜ਼ਿਆਦਾ ਮਤਲਬ ਬਜਟ ਨਹੀਂ ਹੈਗਾ, ਬਟ ਮਾਰਕੀਟ ਦੇ ਵਿੱਚ ਆਪਣਾ ਬਿਜ਼ਨਸ ਸਟਾਰਟ ਕਰਨਾ, ਸਟੈਪ ਰੱਖਣਾ ਹੈ ਨਾ। ਇਹ ਸਰਕਾਰੀ ਡੀਲ ਹੋ ਚੁੱਕੀ ਹੈ, ਸਰਕਾਰ ਤੋਂ ਅਲਾਟ ਹੋ ਚੁੱਕੇ ਆ ਬੰਦਿਆਂ ਨੂੰ, ਹੈ ਨਾ। ਅੱਗੇ ਉਹ ਉਹਨਾਂ ਨੇ ਅੱਗੇ ਟੂਲੇਟ ਲਗਾ ਰੱਖੇ ਆ, ਜਿਨ੍ਹਾਂ ਨੇ ਰੈਂਟ 'ਤੇ ਦੇਣਾ ਜਾਂ ਫਿਰ ਅੱਗੇ ਰੀਸੇਲ ਕਰਨਾ, ਜੋ ਵੀ ਹੈਗਾ। ਇਹ ਤੁਹਾਡੇ ਕੋਈ ਇਹਦੇ ਕੋਲ ਕੋਈ ਕੰਪਨੀ ਨਹੀਂ, ਕੋਈ ਕੁਛ ਨਹੀਂ, ਤੁਹਾਨੂੰ ਡਾਇਰੈਕਟ ਬੰਦੇ ਨਾਲ ਹੀ ਡੀਲ ਹੋਏਗੀ, ਡਾਇਰੈਕਟ ਜਿਹੜੇ ਓਨਰ ਹੈਗੇ ਉਹਨਾਂ ਨਾਲ ਹੀ ਗੱਲ ਹੋਏਗੀ। ਇੱਕ ਵਾਰ ਆਪਾਂ ਓਵਰਵਿਊ ਦੇਖਦੇ ਹਾਂ ਮਾਰਕੀਟ ਦਾ, ਦੱਸਿਓ ਕਿਵੇਂ ਲੱਗਿਆ, ਕਮੈਂਟ ਸੈਕਸ਼ਨ ਜ਼ਰੂਰ ਦੱਸਿਆ ਕਰੋ ਕਿਵੇਂ ਲੱਗਦਾ ਤੁਹਾਨੂੰ ਮਾਰਕੀਟ ਦਾ ਓਵਰਵਿਊ, ਵਧੀਆ ਹੈਗਾ ਘੱਟ, ਜੋ ਵੀ ਜਿੱਦਾਂ ਲੱਗਦਾ ਤੁਹਾਨੂੰ ਜ਼ਰੂਰ ਦੱਸਿਆ ਕਰੋ। ਜਿਹੜੀ ਤੁਸੀਂ ਹੁਣ ਸ਼ਾਟ ਦੇਖੇ ਆ, ਇਹ ਆਪਣੇ 20 ਗਜ 25 ਗਜ ਦੇ ਬੂਥ ਹੈਗੇ ਆ। ਇਹ ਤੁਹਾਨੂੰ ਜੇ ਕੋਠੀਆਂ ਵੱਲੋਂ ਆਈਏ ਤੇ ਉਹਨਾਂ ਦਾ ਫਰੰਟ ਪੈਂਦਾ, ਦੂਜੇ ਪਾਸੇ ਤੁਹਾਨੂੰ ਹਲੇ ਫਰੰਟ ਦਿਖਾਉਂਦੇ ਆ। ਤੇ ਇੱਥੇ ਥੋੜ੍ਹੇ ਵੱਡੇ ਸ਼ੋਰੂਮ ਵੀ ਹੈਗੇ ਆ, ਉਹਨਾਂ ਦਾ ਵੀ ਤੁਹਾਨੂੰ ਰੂਬਰੂ ਕਰਾਉਂਦੇ ਆ। ਹਲੇ ਇੱਕ ਵਾਰ ਜਿਸ ਪਾਸੋਂ ਫਲੈਟ ਹੈਗੇ ਆ, ਮੇਨ ਰੋਡ ਹੈਗੀ ਆ, ਉਸ ਪਾਸੋਂ ਤੁਹਾਨੂੰ ਇੱਕ ਵਾਰ ਮਾਰਕੀਟ ਦਾ ਸ਼ਾਟ ਦਿਖਾਉਂਦੇ ਆ, ਇੱਕ ਵਾਰ ਚੈੱਕ ਕਰਿਓ। ਇਹ ਸਾਰੇ ਬੂਥ ਨੇ ਛੋਟੇ 20 ਤੋਂ 25 ਗਜ਼ ਦੇ ਵਿੱਚ। ਹਾਲੇ ਹੁਣ ਤੁਸੀਂ ਕਹੋਗੇ ਕਿ ਰੈਂਟ ਵਾਸਤੇ ਪੁੱਛਣਾ ਕਿਵੇਂ ਹੈਗਾ, ਤੁਹਾਨੂੰ ਉਹ ਵੀ ਨੰਬਰ ਸ਼ੋਅ ਕਰਾਂਗੇ ਅਜੇ ਥੋੜ੍ਹਾ ਜਿਹਾ ਅੱਗੇ ਜਾ ਕੇ। ਤੇ ਇਹ ਸਾਰੀ ਫਰੰਟ ਸਾਈਡ ਦੀ ਮਾਰਕੀਟ ਹੈ। ਜੇ ਕੋਠੀਆਂ ਵੱਲੋਂ ਆਓ ਤੇ ਉਸ ਪਾਸੋਂ ਫਰੰਟ ਪੈਂਦੀ ਹੈ, ਜੇ ਮੇਨ ਰੋਡ ਆ ਹੈਗੀ ਹੈ ਪਿੱਛੇ, ਤੁਸੀਂ ਮੇਰੇ ਦੇਖ ਹੀ ਰਹੇ ਹੋ, ਆਹ ਮੇਨ ਰੋਡ ਹੈ ਜਿਹੜੀ ਪਿੱਛੇ ਚੱਲ ਰਹੀ ਹੈ ਨਾ, ਇੱਥੋਂ ਆਉਂਗੇ ਤਾਂ ਆਹ ਤੁਹਾਨੂੰ ਫਰੰਟ ਪਊਗੀ ਸਾਰੀ ਮਾਰਕੀਟ। ਇਹ ਹੈਗੇ ਆ ਛੋਟੇ ਬੂਥ। ਹੁਣ ਆਪਾਂ ਇੱਕ ਵਾਰ ਜਾਂਦੇ ਹਾਂ ਸ਼ੋਰੂਮ ਵਾਲੇ ਪਾਸੇ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਚਲੋ ਇੱਕ ਵਾਰ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਸ਼ਾਪ ਦੇ ਦਿਖਾਦਾ, ਜਿਵੇਂ ਆਹ ਦੇਖੋ ਟੂਲੇਟ ਲੱਗਿਆ ਹੋਇਆ, ਥੋੜ੍ਹਾ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ।
ਆ ਟੂਲੇਟ ਲੱਗਿਆ ਹੋਇਆ। ਵੀਡੀਓ ਪੌਜ਼ ਕਰਕੇ ਤੁਸੀਂ ਨੰਬਰ ਦੇਖ ਸਕਦੇ ਹੋ, ਹੈ ਨਾ? ਤੇ ਉਸ ਪਾਸੇ ਵੀ ਲੱਗਿਆ ਹੋਇਆ, ਉਸ ਪਾਸੇ ਵੀ ਚੱਲਦੇ ਹਾਂ ਜੇ। ਆ ਲਓ, ਆ ਚੈੱਕ ਕਰੋ, ਇਹ ਹੈਗੇ ਆ ਵੱਡੇ ਸ਼ੋਰੂਮ, ਟ੍ਰਿਪਲ ਸਟੋਰੀ ਬਣੀ ਹੋਈ ਆ ਤੇ ਨੰਬਰ ਵੀ ਲਿਖਿਆ ਹੋਇਆ। ਅਗਰ ਕਿਸੇ ਨੇ ਫੋਨ ਤੇ ਕੰਟੈਕਟ ਕਰਕੇ ਲੈਣਾ ਹੋਵੇ ਲੀਜ਼ ਤੇ, ਤੇ ਲੈ ਸਕਦਾ। ਇਹ 88 ਸੈਕਟਰ ਦੇ ਸ਼ੋਰੂਮ ਹੈਗੇ ਆ। ਸੋ ਉਹ ਸੀਗੀ ਆਪਣੀ ਛੋਟੀ ਮਾਰਕੀਟ, ਠੀਕ ਹੈ। ਕੁਛ ਤੁਸੀਂ ਦੇਖ ਰਹੇ ਹੋ ਕਰਿਆਨੇ ਦੀ ਸ਼ਾਪਸ ਇੱਥੇ ਖੁੱਲ੍ਹ ਵੀ ਚੁੱਕੀਆਂ ਨੇ, ਠੀਕ ਹੈ। ਜਿਵੇਂ ਉਹ ਜਸਵੀਰ ਕਰਿਆਨਾ ਸਟੋਰ, ਹਾਈਟੈਕ ਇਲੈਕਟ੍ਰੀਕਲਸ, ਤੁਸੀਂ ਨਾਮ ਨਹੀਂ ਪੜ੍ਹ ਪਾ ਰਹੇ ਹੋਵੋਗੇ, ਮੈਂ ਤੁਹਾਨੂੰ ਦੱਸ ਦਿੰਦਾ, ਬਾਲਾਜੀ ਕਰਿਆਨਾ ਸਟੋਰ ਸੇ ਫਾਰਮੇਸੀ, ਕਾਫੀ ਚੀਜ਼ਾਂ ਖੁੱਲ੍ਹ ਰਹੀਆਂ ਨੇ ਤੇ ਉਹ ਪਿੱਛੇ ਵੀ ਸ਼ੋਰੂਮ ਤਿਆਰ ਹੋ ਰਹੇ ਆ। ਆਪਾਂ ਉੱਧਰ ਵੀ ਚੱਕਰ ਲਗਾ ਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ। ਤੇ ਇਹ ਸਾਰੇ ਸ਼ੋਰੂਮ ਨੇ, ਨਾਲ ਹੀ ਇੱਥੇ ਛੋਟੀ ਮਾਰਕੀਟ ਹੈ। ਜਿਸ ਹਿਸਾਬ ਨਾਲ ਤੁਹਾਡਾ ਬਜਟ ਹੋਏਗਾ, ਜਿਸ ਹਿਸਾਬ ਨਾਲ ਤੁਹਾਡਾ ਆਪਣਾ ਪਾਕਟ ਹੋਏਗੀ, ਤੁਸੀਂ ਉਸ ਹਿਸਾਬ ਨਾਲ ਤੁਸੀਂ ਇੱਥੇ ਦੇਖ ਸਕਦੇ ਹੋ। ਆਹ ਫੋਰ ਸੇਲ ਵਾਸਤੇ ਵੀ ਲਿਖਿਆ ਹੋਇਆ, ਮੈਂ ਤੁਹਾਨੂੰ ਜ਼ੂਮ ਕਰਕੇ ਨੰਬਰ ਦਿਖਾ ਦਿੰਦਾ। ਆ ਫੋਰ ਸੇਲ ਕਰਕੇ ਵੀ ਲਿਖਿਆ ਹੋਇਆ, ਤੁਸੀਂ ਨੰਬਰ ਨੋਟ ਡਾਊਨ ਕਰਕੇ ਪੁੱਛ ਸਕਦੇ ਹੋ ਕੀ ਰੇਟ ਹੈ, ਕੀ ਨਹੀਂ ਹੈਗਾ। ਡਾਇਰੈਕਟ ਤੁਹਾਡੀ ਉਹਨਾਂ ਨਾਲ ਡੀਲ ਹੋਏਗੀ। ਤੇ ਸਭ ਤੋਂ ਵਧੀਆ ਗੱਲ ਹੈ, ਤੁਸੀਂ ਆਹ ਸਾਹਮਣੇ ਦੇਖ ਰਹੇ ਹੋ ਬੈਰੀਕੇਡਿੰਗ ਲੱਗੀ ਹੋਈ ਆ, ਸਾਹਮਣੇ ਸੁਸਾਇਟੀ ਤਾਂ ਹੈਗੀ ਹੈ, ਇੱਕ ਆਹ ਵੀ ਲੱਗੀ ਹੋਈ ਹੈ। ਇੱਥੇ ਵੀ ਬਹੁਤ ਜਲਦੀ ਸੁਸਾਇਟੀ ਬਣਨ ਵਾਲੀ ਹੈ। ਜਦੋਂ ਇੱਥੇ ਸੁਸਾਇਟੀ ਬਣ ਗਈ ਤੇ ਸੋਚੋ ਮਾਰਕੀਟ ਤੁਹਾਡੀ ਬਹੁਤ ਜ਼ਿਆਦਾ ਚੱਲਣੀ, ਕਿਉਂਕਿ ਇੱਥੇ ਰੈਜ਼ੀਡੈਂਸ ਬਹੁਤ ਆਉਣ ਵਾਲਾ ਹੈ, ਬਹੁਤ ਜ਼ਿਆਦਾ। ਪਿੱਛੇ ਵੀ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਵੀ ਹੀਰੋ ਹੋਮਸ ਹੈਗੇ ਨੇ, ਇਹ ਨਾਲ ਵੀ ਇੱਥੇ ਸੁਸਾਇਟੀ ਬਣ ਰਹੀ ਹੈ ਤੇ ਬਿਲਕੁਲ ਆਹ ਰੋਡ ਕ੍ਰੋਸ ਕਰਕੇ ਹੀ ਨਾਲ ਹੀ ਇੱਥੇ ਮਾਰਕੀਟ ਹੈ, ਜੋ ਕਿ ਆਉਣ ਵਾਲੇ ਟਾਈਮ 'ਚ ਬਹੁਤ ਜ਼ਿਆਦਾ ਚੱਲਣੀ ਹੈ। ਪ੍ਰਾਈਸ ਦੀ ਗੱਲ ਕਰਾਂ ਤੇ ਪ੍ਰਾਈਸ ਮੇਰੇ ਹਿਸਾਬ ਨਾਲ ਬੈਟਰ ਹੈ ਤੁਸੀਂ ਡਾਇਰੈਕਟ ਫੋਨ ਕਰਕੇ ਪੁੱਛੋ। ਅਗਰ ਮੈਂ ਦੱਸੂੰਗਾ ਤਾਂ ਕੋਈ ਕਹਿਣਗੇ ਕਿ ਡੀਲਰ ਹੈ ਜਾਂ ਇਹ ਹੈਗਾ, ਹੈ ਨਾ? ਤੇ ਮੈਂ ਤੁਹਾਨੂੰ ਇਹੀ ਚਾਹਾਂਗਾ ਤੁਸੀਂ ਡਾਇਰੈਕਟ ਫੋਨ ਕਰੋ, ਡਾਇਰੈਕਟ ਫੋਨ ਕਰਕੇ ਜਾਂ ਤੁਸੀਂ ਇੱਥੇ ਆਓ, 88 ਸੈਕਟਰ ਦੀ ਮਾਰਕੀਟ ਦੇਖੋ, ਗੂਗਲ ਮੈਪ ਤੇ ਪਾਓ ਆਪਣਾ, ਆਓ ਤੇ ਇੱਥੇ ਆ ਕੇ ਪਹਿਲੇ ਤੁਸੀਂ ਦੇਖੋ, ਚੱਕਰ ਕੱਟੋ, ਜੇ ਤੁਹਾਨੂੰ ਪਸੰਦ ਆਉਂਦੀ ਡਾਇਰੈਕਟ ਓਨਰ ਨਾਲ ਗੱਲ ਕਰੋ, ਤੁਹਾਡੀ ਡਾਇਰੈਕਟ ਡੀਲ ਹੋ ਸਕਦੀ ਹੈ, ਵਿੱਚ ਕਿਸੇ ਨੂੰ ਪੈਣ ਦੀ ਲੋੜ ਵੀ ਨਹੀਂ ਪੈਣੀ ਹੈ, ਹੈ ਨਾ? ਤਾਂ ਹੀ ਮੇਰਾ ਇਹ ਵੀਡੀਓ ਬਣਾਉਣ ਦਾ ਫਾਇਦਾ ਹੈ ਕਿ ਤੁਸੀਂ ਡਾਇਰੈਕਟ ਆ ਕੇ ਲਓ ਇੱਥੋਂ। ਆਪਾਂ ਅੱਗੇ ਵੀ ਚੱਲਦੇ ਹਾਂ, ਉਸ ਪਾਸੇ ਨਜ਼ਰ ਮਾਰ ਕੇ ਆਉਂਦੇ ਹਾਂ। ਇਹ ਵੀ ਸਾਰੀ ਮਾਰਕੀਟ ਹੈ ਜਿਹੜੀ ਤੁਸੀਂ ਦੂਰ ਦੂਰ ਤੱਕ ਦੇਖ ਰਹੇ ਹੋ, ਸਾਰੀ ਮਾਰਕੀਟ ਹੀ ਮਾਰਕੀਟ ਹੈ। ਤੇ ਸਾਹਮਣੇ ਫਲੈਟ ਨੇ ਵੱਡੇ ਵੱਡੇ ਆਪਣੇ ਬਣ ਰਹੇ ਨੇ ਆਪਣੇ ਸ਼ੋਰੂਮਸ। ਪਿੱਛੇ ਛੋਟੇ ਬੂਥ ਸੀਗੇ, ਇੱਥੇ ਸਾਰੇ ਵੱਡੇ ਹੀ ਨੇ ਤੇ ਹਾਲੇ ਅੰਡਰ ਕੰਸਟਰਕਸ਼ਨ ਹੈਗੀ ਹੈ, ਕੰਸਟਰਕਸ਼ਨ ਚੱਲ ਵੀ ਰਹੀ ਹੈ।
ਥੋੜ੍ਹਾ ਟਾਈਮ ਲੱਗੇਗਾ। ਬਾਕੀ ਤੁਸੀਂ ਪਾਰਕਿੰਗ ਸਪੇਸ ਦੇਖ ਸਕਦੇ ਹੋ, ਪਾਰਕਿੰਗ ਸਪੇਸ ਪੂਰੀ ਵਧੀਆ। ਤੇ ਮੈਂ ਮਤਲਬ ਕਹਿੰਦਾ ਕਿ ਤੁਸੀਂ ਇੱਕ ਵਾਰ ਆਓ ਇੱਥੇ, ਵਿਜ਼ਿਟ ਕਰੋ, ਵਿਜ਼ਿਟ ਕਰਕੇ ਤੁਹਾਨੂੰ ਪਤਾ ਚੱਲੇਗਾ, ਤਾਂ ਹੀ ਤੁਸੀਂ ਕੁਝ ਲੈ ਪਾਓਗੇ। ਲਓਗੇ ਤੇ ਤੁਹਾਡੇ ਅੱਗੇ ਬੈਨੀਫਿਟ ਹੈ, ਕਿਉਂਕਿ ਇੱਥੇ ਰੈਜ਼ੀਡੈਂਸ ਤੁਹਾਨੂੰ ਮੈਂ ਪਹਿਲੇ ਦੱਸਿਆ ਬਹੁਤ ਆਉਣ ਵਾਲਾ ਹੈ। ਤੁਸੀਂ ਦੇਖ ਹੀ ਰਹੇ ਹੋ ਸਾਹਮਣੇ ਸੁਸਾਇਟੀ ਤਿਆਰ ਹੋਣ ਵਾਲੀ ਆ। ਟਾਈਮ ਲੱਗੂਗਾ, ਮੇਬੀ 3 ਸਾਲ, 2 ਸਾਲ, 4 ਸਾਲ, 5 ਸਾਲ ਲੱਗ ਸਕਦੇ ਆ, ਬਟ ਜਦੋਂ ਇੱਕ ਵਾਰ ਬਣ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਫਿਰ ਜਗ੍ਹਾ ਅਵੇਲੇਬਲ ਨਹੀਂ ਮਿਲਣੀ, ਫਿਰ ਬਹੁਤ ਇਹਦੇ ਰੇਟ ਹੋ ਜਾਣੇ ਵੱਧ। ਤੇ ਇਹੀ ਹੈ ਬੈਸਟ ਟਾਈਮ, ਤੁਸੀਂ ਆਪਣਾ ਕੁਝ ਸ਼ੁਰੂ ਕਰਨਾ ਚਾਹੁੰਦੇ ਹੋ ਕਰੋ, ਤੇ ਉਸ ਤੋਂ ਬਾਅਦ ਆਪਣਾ ਅੱਗੇ ਬਿਜ਼ਨਸ ਵਧਾਓ। ਤੇ ਮੇਰੀ ਰਾਏ ਤਾਂ ਇਹੀ ਹੈ, ਜਿਵੇਂ ਅੱਜ ਕੱਲ੍ਹ ਲੋਕੀ ਬਾਹਰ ਭੱਜ ਰਹੇ ਆ, ਤੁਹਾਨੂੰ ਮੈਂ ਪਹਿਲਾਂ ਵੀ ਆਪਣੀ ਬਹੁਤ ਵੀਡੀਓ ਦੱਸਿਆ ਕਿ ਲੋਕੀ ਬਾਹਰ ਜਾ ਰਹੇ ਆ, ਇੰਨਾ ਇੰਨਾ ਪੈਸਾ ਲਾ ਰਹੇ ਆ, ਉਹਦਾ ਇੰਨਾ ਕੋਈ ਫਾਇਦਾ ਨਹੀਂ ਹੈ। ਇੱਥੇ ਆਪਣੀ ਬਹੁਤ ਡਿਵੈਲਪਮੈਂਟ ਹੋ ਰਹੀ ਹੈ, ਆ ਕੇ ਇੱਥੇ ਆਪਣਾ ਬਿਜ਼ਨਸ ਸਟਾਰਟ ਕਰ ਸਕਦਾ, ਬਹੁਤ ਵਧੀਆ ਇੱਥੋਂ ਆਪਣਾ ਕਾਰੋਬਾਰ ਕਰ ਸਕਦਾ, ਛੋਟੇ ਤੋਂ ਸ਼ੁਰੂ ਕਰਕੇ ਵੱਡੇ ਤੱਕ ਜਾ ਸਕਦਾ, ਬਹੁਤ ਵਧੀਆ ਓਪਰਚੁਨਿਟੀ ਹੈ। ਤੇ ਇਹੀ ਮੇਰਾ ਆਪਣੀ ਚੈਨਲ ਤੇ ਵੀਡੀਓ ਦੇ ਰਾਹੀਂ ਲੋਕਾਂ ਨੂੰ ਦੱਸਣਾ, ਪੂਰੇ ਪੰਜਾਬ, ਪੂਰੇ ਵਿਸ਼ਵ, ਪੂਰੇ ਭਾਰਤ ਦੇ ਵਿੱਚ ਕਿ ਜਿਹੜੇ ਲੋਕੀ ਕੁਝ ਕਰਨਾ ਚਾਹੁੰਦੇ ਆ ਉਹ ਆਪਣਾ ਇੱਥੋਂ ਵੀ ਕੁਝ ਕਰ ਸਕਦੇ ਆ। ਤੇ ਅੱਜ ਦੀ ਵੀਡੀਓ ਇਹੀ ਸੀਗੀ, ਸੈਕਟਰ 88 ਦੀ ਮਾਰਕੀਟ ਤੁਹਾਨੂੰ ਦੱਸਣੀ ਸੀ ਸਾਰਾ ਕੁਝ, ਹੈ ਨਾ। ਰੇਟ ਫਿਰ ਵੀ ਤੁਸੀਂ ਇੱਕ ਵਾਰ ਪੁੱਛ ਲਿਓ ਆ ਕੇ, ਜੋ ਮੇਰੇ ਅੰਦਾਜ਼ੇ ਦਾ ਹਿਸਾਬ ਹੈਗਾ, ਜਿਹੜੇ ਛੋਟੇ ਬੂਥ ਹੈਗੇ ਆ 20 ਤੋਂ 25 ਗਜ਼ ਦੇ, ਉਹਨਾਂ ਦਾ ਰੇਟ ਕੁਛ ਤੁਹਾਨੂੰ 25-30 ਹਜ਼ਾਰ ਦੇ ਵਿੱਚ ਵਿੱਚ, ਤੁਹਾਨੂੰ 20,000 ਦਾ ਵੀ ਮਿਲ ਸਕਦਾ, 25 ਦਾ ਵੀ ਮਿਲ ਸਕਦਾ, ਡਿਪੈਂਡ ਅਪੋਨ ਦਾ ਲੋਕੇਸ਼ਨ ਕੀ ਹੈਗਾ। 20 ਤੋਂ ਲੈ ਕੇ 30,000, 35,000 ਦੇ ਵਿੱਚ ਕੁਛ ਵੀ ਮਤਲਬ ਤੁਹਾਨੂੰ ਤੁਹਾਡੀ ਡੀਲ ਹੋ ਸਕਦੀ ਹੈ ਰੈਂਟ ਤੇ। ਜੇ ਤੁਸੀਂ ਖਰੀਦਣਾ ਚਾਹੋ ਤੇ ਮੇਰੇ ਹਿਸਾਬ ਨਾਲ 60-70 ਲੱਖ ਤੋਂ ਥੱਲੇ ਨਹੀਂ ਹੋਣਾ। ਜੇ ਬੂਥ ਆ ਵਾਲਾ, ਬੂਥ ਦੀ ਗੱਲ ਕਰ ਰਿਹਾ, ਸ਼ੋਰੂਮ ਤਾਂ ਕਰੋੜਾਂ 'ਚ ਹੋਣੇ ਆ, ਤੇ ਬੂਥ ਤੁਹਾਡੇ 60-70 ਲੱਖ ਤੱਕ ਹੀ ਹੋਣਗੇ। ਤੇ ਜਿਵੇਂ ਤੁਹਾਨੂੰ ਠੀਕ ਲੱਗਦਾ, ਜਿਵੇਂ ਤੁਹਾਡੀ ਪਾਕਟ ਕਹਿੰਦੀ ਹੈ, ਤੁਸੀਂ ਆਪਣਾ ਦੇਖੋ, ਅਰੇਂਜਮੈਂਟ ਕਰੋ ਤੇ ਆਪਣਾ ਬਿਜ਼ਨਸ ਸ਼ੁਰੂ ਕਰੋ। ਹੋਪ ਕਰਦਾ ਤੁਹਾਨੂੰ ਇਹ ਵੀਡੀਓ ਯੂਜ਼ਫੁਲ ਲੱਗੀ ਹੋਊਗੀ, ਤੁਹਾਡੇ ਵਾਸਤੇ ਵਰਥ ਹੋਏਗੀ, ਤੁਹਾਡੇ ਵਾਸਤੇ ਫਾਇਦੇਮੰਦ ਹੋਏਗੀ। ਅਗਰ ਤੁਹਾਨੂੰ ਕੁਝ ਵੀ ਇਸ ਵੀਡੀਓ ਦੇ ਵਿੱਚ ਚੰਗਾ ਲੱਗਦਾ ਹੈ, ਬੁਰਾ ਲੱਗਦਾ ਹੈ, ਤੁਸੀਂ ਕਮੈਂਟ ਸੈਕਸ਼ਨ ਜ਼ਰੂਰ ਦੱਸੋ। ਹੋਪ ਕਰਦਾ ਇਸ ਤੋਂ ਵਧੀਆ ਹੋਰ ਵੀਡੀਓਜ਼ ਬਣਾਵਾਂਗਾ ਤੁਹਾਡੇ ਵਾਸਤੇ, ਬਹੁਤ ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂਗਾ ਤੁਹਾਡੇ ਕੰਮ ਵਾਸਤੇ, ਜੋ ਹੋਏਗਾ ਉਹਦੇ ਵਾਸਤੇ, ਫਾਇਦੇਮੰਦ ਵਾਸਤੇ ਤੁਹਾਡੇ ਵਾਸਤੇ ਚੀਜ਼ਾਂ ਲੈ ਕੇ ਆਵਾਂਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਹੈ ਨਾ। ਜੇ ਤੁਸੀਂ ਵੀਡੀਓ ਆਉਂਦੇ ਹੋ, ਦੇਖਦੇ ਹੋ, ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ। ਅੱਗੇ ਤੋਂ ਵੱਧ ਤੋਂ ਵੱਧ ਸਪਰੈਡ, ਸ਼ੇਅਰ ਕਰਿਆ ਕਰੋ ਚੈਨਲ ਨੂੰ, ਵੀਡੀਓ ਨੂੰ, ਕਿ ਜਿਹੜੇ ਲੋਕੀ ਨੂੰ ਲੋੜ ਹੈਗੀ ਆ ਉਹਨਾਂ ਤੱਕ ਵੀਡੀਓ ਪਹੁੰਚੇ ਤੇ ਆਪਾਂ ਇੱਦਾਂ ਹੀ ਹੋਰ ਵੀਡੀਓਜ਼ ਬਣਾਉਂਦੇ ਰਹੀਏ ਤੁਹਾਡੇ ਵਾਸਤੇ ਤੇ ਵਧੀਆ ਵਧੀਆ ਕੰਟੈਂਟ ਲੈ ਕੇ ਆਉਂਦੇ ਰਹੀਏ। ਹੋਪ ਕਰਦਾ ਅੱਗੇ ਵਾਸਤੇ ਹੋਰ ਵਧੀਆ ਲੈ ਕੇ ਆਵਾਂ ਤੁਹਾਡੇ ਵਾਸਤੇ ਵੀਡੀਓ। ਇਸ ਵੀਡੀਓ 'ਚ ਇੰਨਾ ਹੀ ਕਰਦਾ। ਸਤਿ ਸ੍ਰੀ ਅਕਾਲ, thank you, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣਾ ਧਿਆਨ ਰੱਖਿਓ। ਟਾਟਾ।